ਇਲੈਕਸ਼ਨ ਨੂੰ ਦੇਖਦੇ ਆਪ ਵਿਧਾਇਕ ਮੁੰਡੀਆਂ ਨੇ ਟੁੱਟੇ ਫੁੱਟੇ ਹੁੰਦਲ ਚੌਂਕ 'ਚ ਖੋਲਿਆ ਦਫ਼ਤਰ। ਰੋਡ ਬਣਾਉਣ ਦੇ ਟੈਂਡਰ ਨੂੰ ਪਾਸ ਕਰਵਾਉਣ ਦਾ ਦਿੱਤਾ ਲੋਲੀਪੌਪ। ਪਿਛਲੇ ਕਈ ਸਾਲਾਂ ਤੋਂ ਲੁਧਿਆਣਾ ਤੋਂ ਤਾਜਪੁਰ ਨੂੰ ਜਾਣ ਵਾਲੇ ਰੋਡ ਦੀ ਖਸਤਾ ਹਾਲਤ ਕਿਸੇ ਤੋਂ ਲੁਕੀ ਹੋਈ ਨਹੀਂ ਹੈ। ਅਗਰ ਇਸ ਨੂੰ ਦੂਸਰੀ ਰਾਹੋਂ ਰੋਡ ਦਾ ਦਰਜਾ ਵੀ ਦਿੱਤਾ ਜਾਵੇ ਤਾਂ ਕੋਈ ਅਨੋਖੀ ਗੱਲ ਨਹੀਂ ਹੋਵੇਗੀ। ਅੱਜ ਉਸੇ ਟੁੱਟੇ ਫੁੱਟੇ ਰੋਡ ਤੇ ਪੈਂਦੇ ਹੁੰਦਲ ਚੌਂਕ ਵਿੱਚ ਆਪ ਵਿਧਾਇਕ ਸਾਹਿਬ ਵੱਲੋਂ ਪਾਰਟੀ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਅਤੇ ਲੋਕਾਂ ਨੂੰ ਭਰੋਸਾ ਦਿੱਤਾ ਗਿਆ ਕਿ ਉਹਨਾਂ ਦੇ ਜੋ ਵੀ ਕੰਮ ਹੋਣਗੇ, ਇਸ ਦਫ਼ਤਰ ਵਿੱਚ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਪਰ ਜਦੋਂ ਵਿਧਾਇਕ ਸਾਹਿਬ ਨੂੰ ਖਸਤਾ ਹਾਲ ਸੜਕ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਵੱਲੋਂ ਬੜੀ ਹਲੀਮੀ ਨਾਲ ਸੜਕ ਦੇ ਟੈਂਡਰ ਨੂੰ ਬਹੁਤ ਜਲਦ ਪਾਸ ਕਰਵਾਉਣ ਦਾ ਲੋਲੀਪੌਪ ਦੇ ਦਿੱਤਾ। ਦੱਸ ਰਹੇ ਹਾਂ ਕਿ ਲੁਧਿਆਣਾ ਤੋਂ ਤਾਜਪੁਰ ਪਿੰਡ ਨੂੰ ਜੋ ਜੇਲ੍ਹ ਰੋਡ ਵਜੋਂ ਵੀ ਜਾਣੀ ਜਾਂਦੀ ਹੈ, ਜੇਲ੍ਹ ਤੋਂ ਅੱਗੇ ਹਲਕਾ ਵਿਧਾਇਕ ਮੁੰਡੀਆਂ ਦੇ ਇਲਾਕੇ 'ਚ ਪੈਂਦੀ ਹੈ, ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਤਰਸਯੋਗ ਹੈ, ਜਿਸ ਨੂੰ ਬਣਾਉਣ ਦੀ ਲੋਕਾਂ ਵੱਲੋਂ ਬਣਾਉਣ ਦੀ ਮੰਗ ਕੀਤੀ ਜਾ ਚੁੱਕੀ ਹੈ। ਹੁਣ ਇਲੈਕਸ਼ਨ ਨਜ਼ਦੀਕ ਹੋਣ ਦੇ ਚੱਲਦੇ ਵਿਧਾਇਕ ਸਾਹਿਬ ਵੱਲੋਂ ਕੀਤੇ ਦਫ਼ਤਰ ਦੇ ਉਦਘਾਟਨ ਤੋਂ ਬਾਅਦ ਸੜਕ ਬਣਨ ਦੀ ਵੀ ਉਮੀਦ।
ਤੇ ਅੱਜ ਆਪਾਂ ਸਾਰੇ ਰਜਿੰਦਰ ਹੁੰਦਲ ਜੀ ਦੇ ਦਫ਼ਤਰ ਇਕੱਠੇ ਹੋਏ ਹਾਂ, ਜਿੱਥੇ ਕਿ ਅੱਜ ਐਮਐਲਏ ਹਰਦੀਪ ਮੁੰਡੀਆਂ ਜੀ ਆਏ ਸੀਗੇ। ਉਹਨਾਂ ਦੇ ਆਉਣ ਦਾ ਇਹ ਏਜੰਡਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਪਾਰਟੀ ਦੇ ਕੰਮ ਤਾਜਪੁਰ ਰੋਡ ਵਾਲੇ ਲੱਗਦੇ, ਇੱਥੋਂ ਦੀ ਹੋਣਗੇ ਤੇ ਜਿਹੜੀ ਵੀ ਲੋਕਾਂ ਨੂੰ ਦੁੱਖ ਤਕਲੀਫ ਹੈਗੀ ਆ, ਉਹ ਇਸ ਦਫ਼ਤਰ ਦੇ ਵਿੱਚ ਆ ਕੇ, ਆਪਣੇ ਵੱਡੇ ਬਾਈ ਦੇ ਕੋਲੇ ਆ ਕੇ ਆਪਣਾ ਉਸ ਪ੍ਰੋਬਲਮ ਦਾ ਉਹਦਾ ਸੋਲਿਊਸ਼ਨ ਲੈ ਸਕਦੇ ਆ, ਜੇ ਕਿਸੇ ਨੂੰ ਵੋਟਾਂ ਦੇ ਵਿੱਚ ਆ ਰਹੀ ਹੈ ਜਾਂ ਕਿਸੇ ਨੂੰ ਵੋਟਰ ਕਾਰਡ ਬਣਾਉਣ ਦੇ ਵਿੱਚ ਆ ਰਹੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹੀ ਉਮੀਦ ਕਰਦੇ ਹਾਂ ਕਿ ਜਿਹੜਾ ਸਾਡਾ ਤਾਜਪੁਰ ਰੋਡ ਦਾ ਸਭ ਤੋਂ ਵੱਡਾ ਮਸਲਾ ਆ ਸੜਕ ਦਾ, ਜਿਹਦੇ ਤੋਂ ਲੈ ਕੇ ਸਾਰੇ ਹੀ ਲੋਕੀ ਲਗਭਗ ਪਰੇਸ਼ਾਨ ਨੇ, ਇਹ ਵੀ ਉਹਨਾਂ ਨੇ ਆਸ਼ਵਾਸਨ ਦਿੱਤਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਪਹਿਲਾਂ ਉਹ ਇਹ ਚੀਜ਼ ਨੂੰ ਠੀਕ ਕਰਨ ਦੀ ਹੰਡਰਡ ਪਰਸੈਂਟ ਸ਼ੋਰਟੀ ਦੇ ਕੇ ਗਏ ਨੇ ਵੀ ਜਿੰਨਾ ਕੁ ਉਹਨਾਂ ਤੋਂ ਬਣਦਾ ਹੋਇਆ ਪੱਚੀ ਕੁ ਲੱਖ ਦੀ, ਜਿੱਦਾਂ ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਗ੍ਰਾਂਟ ਆ ਚੁੱਕੀ ਆ ਤੇ ਪੱਚੀ ਲੱਖ ਦੀ ਹੋਰ ਇੱਕ ਦੋ ਦਿਨ ਦੇ ਵਿੱਚ ਆ ਜਾਊਗੀ ਤੇ ਉਹਦੇ ਨਾਲ ਇਹ ਕੰਮ ਸਟਾਰਟ ਕਰ ਦੇਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਨਗੇ ਵੀ ਇਹਨੂੰ ਜਲਦੀ ਤੋਂ ਜਲਦੀ ਪੂਰਾ ਕਰ ਦੇਣਗੇ।
ਅੱਜ ਐਮਐਲਏ ਸਾਹਿਬ ਆਪਣੇ ਹੁੰਦਲ ਚੌਂਕ ਭਾਮੀਆਂ ਕਲਾਂ ਮੁੱਖ ਦਫ਼ਤਰ ਦਾ ਉਦਘਾਟਨ ਕਰਕੇ ਗਏ ਨੇ ਅਤੇ ਉਦਘਾਟਨ ਦੇ ਵਿੱਚ ਉਹ ਜ਼ਿੰਮੇਵਾਰੀ ਲੱਗ ਗਈ ਆ ਵੀ ਜਿਹੜੇ ਸਾਡੇ ਬਲੋਕ ਪ੍ਰਧਾਨ ਨੇ, ਜਿਹੜੀਆਂ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਉਹਦਾ ਇੱਥੇ ਇਹਨਾਂ ਦੇ ਪ੍ਰਧਾਨ ਆ ਕੇ ਅਤੇ ਜਿਹੜੀ ਜ਼ਿੰਮੇਵਾਰੀ ਲਾਈ ਆ, ਨਾਲ ਰਲ ਮਿਲ ਕੇ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਾਂਗੇ। ਅਤੇ ਦੂਜਾ ਉਹ ਕਹਿੰਦੇ ਵੀ ਆਹ ਚੋਣ ਜਾਬਤੇ ਤੋਂ ਪਹਿਲਾਂ ਪਹਿਲਾਂ ਰੋਡ ਦਾ ਵੀ ਟੈਂਡਰ ਪਾਸ ਕਰਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਵਾਂਗੇ, ਸਾਨੂੰ ਵਿਸ਼ਵਾਸ ਦਵਾ ਗਏ ਨੇ।
ਇੱਥੇ ਦੇਖਿਆ ਜਾਵੇ ਅਹ, ਜਿਹੜੇ ਐਮਐਲਏ ਸਾਹਿਬ ਇਹ ਕਹਿੰਦੇ ਇੱਥੇ ਵੋਟਾਂ ਵੀ ਬਣਿਆ ਕਰੂਗੀ, ਆਧਾਰ ਕਾਰਡ ਜੋ ਇੱਥੇ ਕੈਂਪ ਕਦੋਂ ਸਟਾਰਟ ਹੋਊਗੇ?
ਦੇਖੋ, ਜੋ ਲੋਕਾਂ ਦੀਆਂ ਜ਼ਰੂਰਤਾਂ ਨੇ, ਉਹ ਇੱਥੇ ਆਪਾਂ ਦਫ਼ਤਰ ਬੁਲਾ ਕੇ, ਉਹ ਕੈਂਪ ਲਵਾ ਕੇ ਇੱਥੇ ਹੀ ਉਹਨਾਂ ਦੀਆਂ ਜ਼ਰੂਰਤਾਂ ਜਿਹੜੀਆਂ ਉਰੇ ਹੀ ਪੂਰੀਆਂ ਕਰੀਆਂ ਜਾਣਗੀਆਂ।
ਉਹਦੇ ਚੌਂਕ ਚੌਂਕ ਦੇ ਵਿੱਚ, ਹੁੰਦਲ ਚੌਂਕ ਦੇ ਵਿੱਚ।
ਹੁੰਦਲ ਚੌਂਕ ਦੇ ਵਿੱਚ ਅੱਜ ਹੁੰਦਲ ਚੌਂਕ 'ਚ ਸਾਡਾ ਰਵਿੰਦਰ ਹੁੰਦਲ ਪੂਰਾ ਪਰਿਵਾਰ ਸਮੇਤ, ਪੂਰੇ ਆਪਣੇ ਦੋਸਤਾਂ ਦੇ ਸਮੇਤ ਮੇਰੇ ਕੋਲ ਆਏ ਸੀ।
ਜੀ ਹੂੰ
ਕਹਿੰਦੇ ਜੀ ਆਪਾਂ ਇਸ ਤਾਜਪੁਰ ਰੋਡ ਦੇ ਜਿਹੜੇ ਨਾਲ ਲੱਗਦੇ ਪਿੰਡਾਂ ਦੀ, ਤਾਜਪੁਰ ਰੋਡ ਦੀ ਮਾਰਕੀਟ ਦੀ ਆਪਾਂ ਨੂੰ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਕਈ ਵਾਰ ਨੂੰ ਕਿਸੇ ਨੂੰ ਘਰ ਨਹੀਂ ਪਤਾ ਕਿ।
ਹੂੰ
ਮੈਂ ਕਿਹਾ ਤੁਸੀਂ ਹੁੰਦਲ ਚੌਂਕ 'ਚ ਹੀ ਦਫ਼ਤਰ ਖੋਲ੍ਹੋ ਅਤੇ ਲੋਕਾਂ ਦੇ ਸੇਵਾ ਲਈ ਇਹ ਦਫ਼ਤਰ ਖੋਲ੍ਹਿਆ ਗਿਆ।
ਅੱਛਾ ਹਾਂ
ਰਵਿੰਦਰ ਹੁੰਦਲ ਜੀ ਇੱਥੇ ਬੈਠਣ ਕਰਨਗੇ, ਲੋਕਾਂ ਦੀਆਂ ਸਮੱਸਿਆਵਾਂ ਸੁਣਨਗੇ ਔਰ ਜਿਹੜੇ ਆਪਣੇ ਤਾਜਪੁਰ ਰੋਡ ਦੇ ਬਲਾਕ ਪ੍ਰਧਾਨ ਨਾਲ ਲੱਗਦੇ ਸਾਰੇ ਬਲਾਕ ਪ੍ਰਧਾਨ ਨਾਲ ਆ ਕੇ ਰਵਿੰਦਰ ਦੇ ਨਾਲ ਰਲ ਕੇ ਲੋਕਾਂ ਦੀ ਸੇਵਾ ਕਰਨਗੇ। ਸੋ ਆਮ ਆਦਮੀ ਪਾਰਟੀ ਚੜ੍ਹਦੀ ਕਲਾ ਲਈ ਦਿਨ ਰਾਤ ਕੰਮ ਕਰਨਗੇ।
ਸਰ, ਇੱਕ ਇਹ ਵੀ ਕਹਿਣਾ ਵਾ ਕਿ ਰੋਡ ਦੇ ਉੱਤੇ ਜਿਹੜਾ ਰੋਡ ਹੈ ਕਦੋਂ ਤੱਕ ਕਲੀਅਰ ਹੋ ਜੂਗੀ? ਰੋਡ ਦਾ ਬਹੁਤ ਮੁੱਦਾ ਜਿਹੜਾ ਵਾ, ਲੋਕੀ ਪਰੇਸ਼ਾਨ ਬਹੁਤ ਨੇ।
ਦੇਖੋ, ਅੱਜ ਅੱਜ ਆਮ ਆਦਮੀ ਪਾਰਟੀ ਦਾ ਮੁੱਖ ਦਫ਼ਤਰ ਆ ਗਿਆ ਤੇ ਰੋਡ ਕੱਚੀ ਛੱਡਾਂਗੇ?
ਹੂੰ ਹੂੰ
ਜਦੋਂ ਇੱਥੇ ਦਫ਼ਤਰ ਆਉਣਾ ਹੀ ਹੈ, ਸਾਰੇ ਲੋਕਾਂ ਨੂੰ ਸਹੂਲਤ ਦੇਣੀ ਹੈ ਤੇ ਬਹੁਤ ਜਲਦੀ ਇਹ ਰੋਡ ਬਣਾ ਕੇ ਦੇਵਾਂਗੇ।
ਹੂੰ ਠੀਕ ਹੈ ਸਰ, ਧੰਨਵਾਦ।